ਲਾਈਟ ਲਾਗੂ ਕਰਨੀ ਹੈ। ਅੱਜ 23 ਮਾਰਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਸ਼ਹੀਦੀ ਦਿਨ ਹੈ, ਜੋ ਪੂਰੇ ਦੇਸ਼ ਅੰਦਰ ਅਗਾਂਹ ਵਧੂ ਸੋਚ ਰੱਖਦੇ ਹੋਏ ਲੋਕਾਂ ਵੱਲੋਂ ਮਨਾਇਆ ਜਾ ਰਿਹਾ ਹੈ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਜਿਨ੍ਹਾਂ ਨੂੰ 23 ਮਾਰਚ 1931 ਨੂੰ ਸਾਮਰਾਜੀ ਸਰਕਾਰਾਂ ਵੱਲੋਂ ਫਾਂਸੀ ਤੇ ਲਟਕਾਇਆ ਗਿਆ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਜਿਨ੍ਹਾਂ ਨੇ ਆਪਣੇ ਦੇਸ਼ ਦੀ ਖਾਤਰ ਫਾਂਸੀ ਦੇ ਰੱਸਿਆਂ ਨੂੰ ਚੁੰਮ ਲਿਆ ਔਰ ਜਿਹੜੀ ਆਜ਼ਾਦੀ ਦਾ ਅੱਜ ਨਿੱਘ ਅਸੀਂ ਮਾਣ ਰਹੇ ਹਾਂ, ਉਹ ਆਜ਼ਾਦੀ ਸਾਨੂੰ ਲੈ ਕੇ ਦਿੱਤੀ। ਭਗਤ ਸਿੰਘ ਇੱਕ ਵਿਚਾਰਧਾਰਾ ਦਾ ਨਾਂ ਹੈ। 23 ਸਾਲ ਦੀ ਉਮਰ ਵਿੱਚ, ਐਡੀ ਛੋਟੀ ਉਮਰ ਦੇ ਵਿੱਚ ਸਾਮਰਾਜਵਾਦ ਦੇ ਖਿਲਾਫ ਜੋ ਲੜਾਈ ਲੜੀ ਹੈ, ਪੂਰਾ ਦੇਸ਼ ਜਾਣਦਾ ਹੈ। ਔਰ ਅੱਜ ਅਗਾਂਹ ਵਧੂ ਸੋਚ ਰੱਖਦੇ ਵਿਚਾਰਧਾਰਾ ਦੇ ਲੋਕ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਨ। ਸੋ ਲੋੜ ਹੈ ਸਾਡੇ ਦੇਸ਼ ਅੰਦਰ ਜੋ ਸਮਾਜਵਾਦ ਬਣਨਾ ਚਾਹੀਦਾ ਸੀ, ਜੋ ਸ਼ਹੀਦਾਂ ਦੇ ਵਿਚਾਰਧਾਰਾ ਦੇ, ਉਹਨਾਂ ਦੇ ਸੁਪਨਿਆਂ ਦਾ ਸਮਾਜ ਬਣਨਾ ਚਾਹੀਦਾ ਸੀ, ਉਹ ਹਲੇ ਤੱਕ ਨਹੀਂ ਬਣ ਸਕਿਆ। ਕਮੀ ਕਿੱਥੇ ਹੈ? ਕਮੀ ਸਾਡੇ ਸਿਸਟਮ ਅੰਦਰ ਹੈ। ਔਰ ਜਿੰਨੀ ਦੇਰ ਸਾਡਾ ਸਿਸਟਮ ਦੇਸ਼ ਦਾ ਸਹੀ ਨਹੀਂ ਹੁੰਦਾ, ਔਰ ਓਨੀ ਦੇਰ ਸ਼ਹੀਦਾਂ ਦੇ ਸੁਪਨਿਆਂ ਦਾ ਸਮਾਜ ਬਣਨਾ ਅਸੰਭਵ ਹੈ। ਇਸ ਕਰਕੇ ਆਵਾਮ ਨੂੰ ਅਸੀਂ ਇਹੋ ਅਪੀਲ ਕਰਨੀ ਚਾਹੁੰਦੇ ਹਾਂ ਕਿ ਆਓ ਅੱਜ ਉਹਨਾਂ ਦੀ ਵਿਚਾਰਧਾਰਾ ਦੇ ਉੱਪਰ ਚਿੰਤਨ ਕਰੀਏ, ਉਹਨਾਂ ਦੀ ਵਿਚਾਰਧਾਰਾ।